ਹਾਂਜੀ, ਅੱਜ ਆਪਾਂ ਸਟੇਟ ਸਲਵਾਰ ਦੀ ਕਟਿੰਗ ਕੀਤੀ ਹੈ। ਇਹ ਲਾਈਨਿੰਗ ਵਾਲੀ ਸਲਵਾਰ ਹੈ ਤੇ ਇਹ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਲਈ ਹੈ ਤੇ ਨੀਚੇ ਇਹਦੇ ਲਾਈਨਿੰਗ ਕਟਿੰਗ ਕੀਤੀ ਹੋਈ ਹੈ। ਤੇ ਲਾਈਨਿੰਗ ਦੇ ਵਿੱਚ ਆਪਣਾ ਥੋੜ੍ਹਾ ਜਿਹਾ ਜੋੜ ਪਿਆ ਕਿਉਂਕਿ ਪਣਾ ਛੋਟਾ ਹੁੰਦਾ ਤੇ ਇਧਰਲੀ ਸਾਈਡ ਆਪਣਾ ਥੋੜ੍ਹਾ ਜਿਹਾ ਜੋੜ ਪਾਇਆ ਹੋਇਆ। ਇਸ ਤਰ੍ਹਾਂ ਆਪਣਾ ਥੋੜ੍ਹਾ ਜਿਹਾ ਜੋੜ ਪੈ ਗਿਆ ਇੱਕ ਸਾਈਡ 'ਤੇ ਕਿਉਂਕਿ ਪਣਾ ਛੋਟਾ ਹੁੰਦਾ ਲਾਈਨਿੰਗ ਦਾ। ਤੇ ਇਹਦਾ ਇਸ ਤਰੀਕੇ ਨਾਲ ਆਪਾਂ ਸਟੇਟ ਸਲਵਾਰ ਦੀ ਕਟਿੰਗ ਕਰ ਲਈ। ਹੁਣ ਆਪਾਂ ਇਹ 'ਤੇ ਸ਼ਰਟ ਨਾਲ ਦਾ ਪ੍ਰਿੰਟਡ ਕੱਪੜਾ ਲਗਾ ਕੇ ਤੇ ਆਪਾਂ ਨੇ ਇਹ ਡਿਜ਼ਾਈਨ ਬਣਾਵਾਂਗੇ। ਇਹ ਵਾਲਾ ਪ੍ਰਿੰਟ ਕਮੀਜ਼ ਨਾਲ ਦਾ ਕੱਪੜਾ ਲਗਾਵਾਂਗੇ ਤੇ ਇਹ ਵਾਲੀ ਆਪਾਂ ਲੈਸ ਲਗਾਵਾਂਗੇ ਤੇ ਇਹਦੇ ਨਾਲ ਆਪਾਂ ਡਿਜ਼ਾਈਨਿੰਗ ਬਣਾਉਣੀ ਦੱਸਦੇ ਹਾਂ ਅੱਜ ਤੁਹਾਨੂੰ। ਤੇ ਬਹੁਤ ਹੀ ਸੌਖੇ ਈਜ਼ੀ ਜਿਹੇ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਇਹ ਆਪਾਂ ਕੱਟ ਕਰਨਾ ਕੱਟ ਵੀ ਕਰ ਸਕਦੇ ਹਾਂ ਤੇ ਜੇ ਬਿਨਾਂ ਕੱਟ ਤੋਂ ਬਣਾਉਣਾ ਤਾਂ ਉੱਦਾਂ ਵੀ ਬਣਾ ਸਕਦੇ ਹਾਂ ਇਹਨੂੰ। ਤੇ ਆਪਾਂ ਲਾਈਨਿੰਗ ਦੀ ਕਟਿੰਗ ਨਹੀਂ ਕਰਾਂਗੇ, ਲਾਈਨਿੰਗ ਹੇਠਾਂ ਆਪਾਂ ਉਸੇ ਤਰ੍ਹਾਂ ਹੀ ਲਾਵਾਂਗੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕੱਟ ਕਰਕੇ ਕਿਸ ਤਰੀਕੇ ਨਾਲ ਆਪਾਂ ਇਹ ਉੱਪਰ ਡਿਜ਼ਾਈਨ ਬਣਾ ਸਕਦੇ ਹਾਂ। ਨੀਚੇ ਤੋਂ ਆਪਾਂ ਨੇ 4-4 ਇੰਚ ਦੇ ਨਿਸ਼ਾਨ ਲਾ ਲਿਆ ਤੇ ਇਹ ਆਪਾਂ ਨਹੀਂ ਕੱਟਣੀ ਤੇ ਇੱਥੋਂ ਆਪਾਂ ਨੇ ਇਹ ਆਪਾਂ ਇੱਥੋਂ ਕੱਟ ਕਰ ਲੈਣੀ ਹੈ। ਹੁਣ ਆਪਾਂ ਇਹਦਾ ਡਿਜ਼ਾਈਨ ਬਣਾਉਣਾ, ਆਪਾਂ ਇਹ ਆਪਾਂ 2.5-2.5 ਇੰਚ 3-3 ਇੰਚ ਚੌੜੀ ਪੱਟੀ ਕੱਟ ਲੈਣੀ ਆਪਾਂ ਨੇ ਤੇ ਇਹ ਇਸ ਦੇ ਉੱਪਰ ਆਪਾਂ ਲੈਸ ਅਟੈਚ ਕਰਨੀ ਪਹਿਲਾਂ। ਇਹ ਇੱਕ ਸੌਖਾ ਜਿਹਾ ਤਰੀਕਾ। ਪਹਿਲਾਂ ਆਪਾਂ ਇਸ ਨਾਲ ਇਸ ਤਰ੍ਹਾਂ ਲੈਸ ਉੱਪਰ ਰੱਖ ਕੇ ਇੱਦਾਂ ਆਪਾਂ ਇਸ ਦੇ ਉੱਪਰ ਸਿੱਧੇ ਕੱਪੜੇ ਦੇ ਉੱਪਰ ਹੀ ਰੱਖ ਕੇ ਇੱਦਾਂ ਅਟੈਚ ਕਰ ਲੈਣੀ ਹੈ। ਆਪਾਂ ਕੱਪੜੇ ਨੂੰ ਖਿੱਚਣਾ ਨਹੀਂ, ਨਾ ਲੈਸ ਨੂੰ, ਬਰਾਬਰ ਰੱਖ ਕੇ ਹੀ ਲਾਉਣੀ ਹੈ ਤਾਂ ਕਿ ਆਪਣੇ ਕੱਪੜੇ ਵਿੱਚ ਢਿੱਲ ਨਾ ਪਵੇ ਤੇ ਲੈਸ ਆਪਣੀ ਖਿੱਚਵੀਂ ਨਾ ਲੱਗੇ, ਇਹ ਜ਼ਰੂਰ ਧਿਆਨ ਰੱਖਣਾ। ਤੇ ਬਿਲਕੁਲ ਆਪਾਂ ਕੰਨੀ ਦੇ ਨਾਲ ਨਾਲ ਆਪਾਂ ਮਾਰਨੀ ਹੈ ਸਿਲਾਈ, ਇਹ ਜਿਹੜੀ ਆਪਣੀ ਲੈਸ ਦਾ ਡਿਜ਼ਾਈਨ ਆ ਉਹ ਬਾਹਰ ਆਵੇ, ਬਾਕੀ ਦੂਸਰੀ ਆਪਣਾ ਸਾਈਡ ਜਿਹੜੀ ਵਿੱਚ ਆ ਜੇ ਕੰਨੀ ਜੀ। ਤੇ ਇਹ ਆਪਾਂ ਦੋਨੇ ਸਾਈਡਾਂ ਇਸੇ ਤਰ੍ਹਾਂ ਲਗਾ ਲੈਣੀਆਂ। ਇੱਧਰਲੀ ਸਾਈਡ ਵੀ ਆਪਾਂ ਇੱਦਾਂ ਹੀ ਰੱਖਾਂਗੇ। ਇਹ ਆਪਾਂ ਮਿਣ ਲੈਣਾ, ਆਪਾਂ ਜਿੰਨੀ ਆਪਾਂ ਨੂੰ ਤਿਆਰ ਚਾਹੀਦੀ ਓਨਾ ਰੱਖ ਕੇ ਬਾਕੀ ਕੱਪੜਾ ਆਪਾਂ ਪਰਲੀ ਸਾਈਡ ਵਿੱਚ ਦੇ ਦੇਣਾ ਤੇ ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲੈਣਾ ਇੱਕ ਵਾਰ। ਤੇ ਵੈਸੇ ਤਾਂ ਆਪਣੇ ਪੱਟੀਆਂ ਉਨੀਆਂ ਹੀ ਕੱਟੀਆਂ ਹੋਈਆਂ, ਪਰ ਫਿਰ ਵੀ ਇੱਕ ਵਾਰ ਚੈੱਕ ਕਰ ਲੈਣਾ ਤਾਂ ਕਿ ਆਪਣੇ ਦੋਨੇ ਸਾਈਡਾਂ ਦੇ ਪੌਂਚਿਆਂ ਦੀ ਇੱਕੋ ਹੀ ਸੇਮ ਵਧੀਆ ਪੱਟੀ ਤਿਆਰ ਹੋ ਜਾਵੇ। ਹੁਣ ਆਪਾਂ ਦੂਸਰੀ ਪੱਟੀ ਵੀ ਤਿਆਰ ਕਰ ਲਾਂਗੇ। ਇਸੇ ਤਰ੍ਹਾਂ ਲੈਸ ਲਗਾ ਕੇ ਦੋਨੇ ਪੱਟੀਆਂ ਆਪਾਂ ਰੈਡੀ ਕਰ ਲਈਆਂ ਤੇ ਹੁਣ ਆਪਾਂ ਨੇ ਇਹਦੇ ਵਿਚਾਲੇ ਕੱਟ ਲਾ ਲੈਣਾ ਤੇ ਇਹਦੇ ਵੀ ਸੈਂਟਰ ਵਿੱਚ ਹੀ ਕੱਟ ਲਾ ਲੈਣੇ ਦੋਨੇ ਸਾਈਡਾਂ 'ਤੇ।
ਕਿਉਂਕਿ ਆਪਣਾ ਸੈਂਟਰ ਵਿੱਚ ਆਵੇ ਬਿਲਕੁਲ। ਤੇ ਇਹ ਆਪਣਾ ਪੁੱਠ ਸਿੱਧਾ ਨਿਸ਼ਾਨ ਲਾ ਲਿਆ ਕਿ ਆਪਣੇ ਕੱਪੜੇ ਦੀ ਪੁੱਠ ਸਿੱਧ ਨਾ ਹੋਵੇ। ਹੁਣ ਆਪਾਂ ਜਿਹੜੇ ਕੱਟ ਆ, ਦੋਨਾਂ ਹੀ ਕੱਟਾਂ ਨੂੰ ਮਿਲਾ ਕੇ ਇਸ ਤਰ੍ਹਾਂ ਆਪਾਂ ਰੱਖ ਲੈਣੀ ਆ। ਇਹ ਚੀਜ਼ ਆਪਣੀ ਮਿਲਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਆਪਾਂ ਇੱਧਰੋਂ ਸਿਲਾਈ ਸ਼ੁਰੂ ਕਰਨੀ ਹੈ। ਇਹ ਜਿਹੜਾ ਆਪਣਾ ਸਿਉਣ ਹੈ, ਸਾਰੀ ਨੀਚੇ ਕਰ ਦੇਣੀ, ਆਪਾਂ ਇੱਕ ਸਿਲਾਈ ਨਾਲ ਹੀ ਇਸ ਨੂੰ ਅਟੈਚ ਕਰ ਦੇਣਾ। ਕੋਈ ਪਹਿਲਾਂ ਸਿਲਾਈ ਜਿਵੇਂ ਆਪਾਂ ਲਗਾਉਣੀ ਆ, ਉਹ ਸਿਲਾਈ ਆਪਾਂ ਨਹੀਂ ਲਾਉਣੀ। ਬਸ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਲੈਸ ਨੂੰ ਬਾਹਰ ਨੂੰ ਕੱਢ ਕੇ ਤੇ ਇਹਨੂੰ ਆਪਾਂ ਇੱਧਰਲੀ ਸਾਈਡ ਨੂੰ ਇੱਦਾਂ ਰੱਖ ਕੇ ਆਪਾਂ ਬਸ ਉੱਪਰ ਟੌਪ ਸਟਿਚ ਲਗਾ ਦੇਣੀ ਹੈ। ਇਹ ਆਪਾਂ ਨੇ ਉੱਪਰਲੀ ਸਾਈਡ ਤਾਂ ਲੈਸ ਕੱਢੀ ਹੈ ਤਾਂ ਕਿ ਕਿਉਂਕਿ ਆਪਣਾ ਪ੍ਰਿੰਟਡ ਕਮੀਜ਼ ਵਿੱਚ ਹੈਗੀ ਹੈ ਤੇ ਲੈਸ ਆਪਣੀ ਲਾਈਟ ਕਲਰ ਹੈ, ਇਹ ਆਪਣੀ ਸਲਵਾਰ ਵਾਲੇ ਕੱਪੜੇ ਤੇ ਜ਼ਿਆਦਾ ਵਧੀਆ ਦਿਖਦੀ ਹੈ। ਇਸੇ ਤਰ੍ਹਾਂ ਆਪਾਂ ਇਹਦਾ ਵੀ ਕੱਟ ਜਿਹੜਾ ਵਿਚਾਲੇ ਜ਼ਰੂਰ ਮਿਲਾਉਣਾ। ਇੱਥੋਂ ਇੱਥੇ ਆਪਾਂ ਇੱਕ ਕੱਟ ਲਾ ਲਾਂਗੇ ਇਹਦੇ ਸੈਂਟਰ 'ਚ ਤੇ ਇਹਨੂੰ ਵੀ ਆਪਾਂ ਜ਼ਰੂਰ ਮਿਲਾਉਣਾ, ਕਿਉਂਕਿ ਉਸ ਸਾਈਡ ਆਪਣਾ ਕੱਪੜਾ ਥੋੜ੍ਹਾ ਵਧੂਗਾ ਇੱਦਾਂ ਆਪਣਾ, ਕਿਉਂਕਿ ਰੇਬ ਕਾਟ ਹੁੰਦੀ ਹੈ। ਤੇ ਆਪਣੀ ਜਿਹੜੀ ਲੈਸ ਆ, ਉਹ ਪਲੇਨ ਕੱਪੜੇ ਉੱਪਰ ਜ਼ਿਆਦਾ ਸੋਹਣੀ ਲੱਗਦੀ, ਤਾਂ ਕਰਕੇ ਆਪਾਂ ਇਸ ਤਰੀਕੇ ਨਾਲ ਇਹ ਲਗਾਈ ਹੈ ਬਾਹਰਲੀ ਸਾਈਡ ਨੂੰ ਲੈਸ ਕੱਢ ਕੇ, ਤੇ ਇਹ ਆਪਾਂ ਅੰਦਰਲੀ ਸਾਈਡ ਨੂੰ ਵੀ ਰੱਖ ਸਕਦੇ ਹਾਂ। ਹੁਣ ਆਪਾਂ ਇਸੇ ਤਰ੍ਹਾਂ ਦੋਨਾਂ ਪੌਂਚਿਆਂ ਤੇ ਇਹ ਡਿਜ਼ਾਈਨ ਬਣਾਇਆ ਜਿਹੜਾ, ਆਪਾਂ ਇਸ ਤਰ੍ਹਾਂ ਜੜ ਲੈਣਾ ਤੇ ਦੋਨੇ ਪੌਂਚੇ ਆਪਣੇ ਇਸ ਤਰ੍ਹਾਂ ਰੈਡੀ ਆ। ਨੀਚੇ ਆਪਾਂ ਵੀ ਲੈਸ ਲਗਾਤੀ ਪੌਂਚੇ ਦੇ ਤੇ ਆਪਣੀ ਸਲਵਾਰ ਬਣ ਕੇ ਬਿਲਕੁਲ ਰੈਡੀ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ।